ਇਹ ਮਾਣਯੋਗ ਐਸਐਸਪੀ ਰੂਪਨਗਰ ਸ਼੍ਰੀ ਗੁਲਨੀਤ ਖੁਰਾਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਮਾੜੇ ਅਨਸਰਾਂ ਦੇ ਫੜਨ ਲਈ ਇਹ ਨਾਕਾ ਲਗਾਇਆ ਗਿਆ ਹੈ। ਇਸ ਸੰਬੰਧੀ ਜਿਹੜਾ ਹੈਗਾ ਹਰ ਇੱਕ ਤਰ੍ਹਾਂ ਨਾਲ ਜਿਹੜਾ ਵੀ ਸਸਪੀਸ਼ੀਅਸ ਪਰਸਨ ਹੈਗਾ, ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖਿਆ ਹੋਣਾ ਸ਼੍ਰੀ ਆਨੰਦਪੁਰ ਸਾਹਿਬ ਵਿੱਚ ਜਿਹੜਾ ਬਹੁਤ ਹੀ ਜ਼ਿਆਦਾ ਜਿਹੜੇ ਹੈਗੇ ਸ਼ਰਧਾਲੂ ਆ ਰਹੇ ਨੇ, ਤਾਂ ਉਹਦੇ ਵਿੱਚ ਕਈ ਵਾਰ ਐਦਾਂ ਹੁੰਦਾ ਹੈ ਵੀ ਕੋਈ ਮਾੜੇ ਅਨਸਰ ਵੀ ਆ ਜਾਂਦੇ ਨੇ, ਜਿਸ ਕਰਕੇ ਪ੍ਰੋਪਰ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਸ਼ਰਧਾਲੂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤੇ ਹੋਰ ਵੀ ਜੇ ਕੋਈ ਮੋਡੀਫਾਈਡ ਬਾਈਕਸ ਨੇ, ਕਿਸੇ ਨੇ ਨੰਬਰ ਪਲੇਟ ਨਹੀਂ ਲਾਈ, ਸਾਨੂੰ ਸਸਪੀਸ਼ੀਅਸ ਲੱਗਦਾ, ਉਹਨੂੰ ਪ੍ਰੋਪਰ ਚੈੱਕ ਕਰਕੇ ਜਿਹੜਾ ਅਕੋਰਡਿੰਗਲੀ ਉਹਨਾਂ ਦਾ ਚਲਾਨ ਕੱਟਿਆ ਜਾ ਰਿਹਾ ਹੈ। ਤੇ ਜਿਹੜੀ ਬਾਈਕਸ ਹੈਗੀਆਂ, ਜੇ ਕਿਸੇ ਕੋਲ ਡਾਕੂਮੈਂਟ ਨਹੀਂ ਹੈਗੇ, ਉਹਨੂੰ ਇੰਪਾਊਂਡ ਕੀਤਾ ਜਾ ਰਿਹਾ ਹੈ। ਅਜੇ ਚੱਲ ਰਿਹਾ ਜੀ ਪ੍ਰੋਸੈਸ, ਉਹ ਬਾਅਦ ਚ ਤੁਹਾਨੂੰ ਦੱਸ ਦਾਂਗੇ। ਤੇ ਫਿਲਹਾਲ ਇਹ ਹੈ ਕਿ ਜੇ ਕੋਈ ਕਿਉਂਕਿ ਤੁਹਾਨੂੰ ਪਤਾ ਹੈ ਰਾਤ ਨੂੰ ਇੱਥੇ ਉੱਪਰ ਜਾਂਦੇ ਨੇ, ਜੇ ਕਿਸੇ ਨੇ ਲਾਈਟਸ ਕੋਈ ਮੋਡੀਫਾਈ ਕਰਾਈਆਂ ਨੇ ਕਿ ਦੂਜੇ ਬੰਦੇ ਨੂੰ ਦੇਖਣ 'ਚ ਕੋਈ ਪ੍ਰੋਬਲਮ ਆਵੇ, ਉਹ ਸਾਰੀਆਂ ਇੱਥੇ ਹੀ ਬਦਲਾਈਆਂ ਜਾ ਰਹੀਆਂ ਨੇ। ਮੈਂ ਇਹੀ ਅਪੀਲ ਕਰਦਾ ਜੀ ਵੀ ਆਪਣਾ ਜਿਹੜਾ ਬਾਈਕ ਹੈਗਾ ਆ, ਉਹਨੂੰ ਪ੍ਰੋਪਰਲੀ ਜਿਹੜੇ ਤੁਹਾਡੇ ਡਾਕੂਮੈਂਟਸ ਹੈਗੇ ਆ, ਉਹਨੂੰ ਲੈ ਕੇ ਨਾਲ ਚੱਲੋ। ਜਿਹੜੀ ਤੁਹਾਡੀ ਰਜਿਸਟ੍ਰੇਸ਼ਨ ਹੈਗੀ ਆ, ਸਰਟੀਫਿਕੇਟ ਆ, ਉਹ ਜ਼ਰੂਰ ਤੁਹਾਡੇ ਕੋਲ ਹੋਣਾ ਚਾਹੀਦਾ ਆ। ਤੇ ਜਿਹੜੀ ਬਾਈਕਸ ਤੇ ਤੁਸੀਂ ਕਈ ਵਾਰ ਝੰਡੇ ਲਗਾ ਲੈਂਦੇ ਹੋ, ਡੰਡੇ ਲਗਾ ਲੈਂਦੇ ਹੋ, ਉਹਦੇ ਨਾਲ ਜਿਹੜਾ ਹੈਗਾ ਆ ਬਾਈਕ ਦਾ ਗਿਰਨ ਦਾ ਖਤਰਾ ਰਹਿੰਦਾ ਹੈ ਤੇ ਕਿਸੇ ਹੋਰ ਦੇ ਵੀ ਸੱਟ ਫੇਟ ਵੱਜ ਸਕਦੀ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹੋ ਜਿਹੀ ਜਿਹੜਾ ਹੈਗਾ ਆਪਾਂ ਬਾਈਕ ਨੂੰ ਮੋਡੀਫਾਈ ਨਾ ਕਰੀਏ, ਜਿਹਦੇ ਨਾਲ ਹੋਰ ਲੋਕਾਂ ਨੂੰ ਕੋਈ ਪਰੇਸ਼ਾਨੀ ਆਵੇ। ਕਾਪੀ ਜ਼ਰੂਰੀ ਹੈ। ਜ਼ਰੂਰੀ ਹੈ, ਹਾਂ।